ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਸਾਰੀ ਸੰਗਤ ਵਿਸਾਖ ਦੀ ਸੰਗਰਾਂਦ ਤੇ ਅਨੰਦਪੁਰ ਸਾਹਿਬ Guru Gobind Singh Ji ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਗਈਆਂ ਅਤੇ ਸੰਗਤ ਨੇ ਤਿਲ ਫੁੱਲ ਭੇਟਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸਾਧ ਸੰਗਤ ਜੀ, ਇੱਕ ਮਾਂ ਪਿਓ ਆਪਣੇ ਅਠਾਰਾਂ ਸਾਲ ਦੇ ਬੱਚੇ ਦੇ ਨਾਲ, ਜਿਸ ਦਾ ਨਾਮ ਨੰਦ ਸਿੰਘ ਸੀ, ਉਹਨਾਂ ਨਾਲ ਲੈ ਕੇ ਗਏ ਅਤੇ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਭੇਟਾ ਤਿਲ ਫੁੱਲ ਕਰਕੇ ਉਹਨਾਂ ਨੇ ਗੁਰੂ ਦੇ ਅੱਗੇ ਅਰਦਾਸ ਕੀਤੀ, ਮਹਾਰਾਜ ਸਾਡਾ ਬੱਚਾ ਮਸਤਾਨਾ ਜਿਹਾ ਰਹਿੰਦਾ ਹੈ, ਕਿਸੇ ਨਾਲ ਬੋਲਦਾ ਨਹੀਂ, ਇੱਥੋਂ ਤੱਕ ਕਿ ਆਪਣੀ ਪਤਨੀ ਦੇ ਨਾਲ ਵੀ ਨਹੀਂ ਬੋਲਦਾ, ਬੈਰਾਗੀ ਜਿਹਾ ਬਣਿਆ ਰਹਿੰਦਾ ਹੈ। ਸਾਧ ਸੰਗਤ ਜੀ, ਗੁਰੂ ਜੀ ਨੇ ਜਦੋਂ ਉਸ ਬੱਚੇ ਨੂੰ ਪੁੱਛਿਆ ਕਿ ਕੀ ਗੱਲ ਹੈ, ਤੂੰ ਕਿਉਂ ਇਸ ਤਰ੍ਹਾਂ ਮਸਤਾਨਾ ਜਿਹਾ ਰਹਿੰਦਾ ਹੈ, ਤੇ ਭਾਈ ਨੰਦ ਸਿੰਘ ਜੀ ਨੇ ਦੱਸਿਆ ਕਿ ਮਹਾਰਾਜ, ਮੈਂ ਆਨੰਦ ਸਾਹਿਬ ਜੀ ਦੀ ਇੱਕ ਤੁਕ ਪੜ੍ਹੀ ਹੈ, ਜਿਹਦੇ ਵਿੱਚ ਇਹ ਲਿਖਿਆ ਹੈ, ਅੰਕਿਤ ਹੈ ਕਿ ਏ ਮਨ ਪਿਆਰਿਆ ਤੂੰ ਸਦਾ ਸਤ ਸਮਾਲੇ, ਇਹ ਕੁਟੁੰਬ ਤੂੰ ਜੇ ਦੇਖਦਾ ਚੱਲੇ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੇ ਨਾਹੀ ਤਿਸ ਨਾਲ ਕਿਉਂ ਚਿਤ ਲਾਈਐ, ਐਸਾ ਕੰਮ ਮੂਲੇ ਨਾ ਕੀਜੈ ਜਿਤ ਅੰਤ ਪਛਤਾਈਐ। ਸਾਧ ਸੰਗਤ ਜੀ, ਇਹ ਪਵਿੱਤਰ ਆਨੰਦ ਸਾਹਿਬ ਜੀ ਦੀ ਬਾਣੀ ਦੀ ਗਿਆਰ੍ਹਵੀਂ ਤੁਕ ਹੈ। ਤੇ ਸੋ ਉਸ ਭਾਈ ਕਾਕੇ ਬੱਚੇ ਨੇ ਦੱਸਿਆ ਕਿ ਮਹਾਰਾਜ, ਜਦੋਂ ਦੀ ਮੈਂ ਇਹ ਤੁਕ ਪੜ੍ਹੀ ਹੈ ਉਸ ਤੋਂ ਬਾਅਦ ਬੈਰਾਗ ਹੋ ਗਿਆ ਹੈ ਕਿ ਕੋਈ ਵੀ ਆਪਣਾ ਨਹੀਂ ਹੈ, ਜੋ ਹੈ ਸਭ ਪਰਾਇਆ ਹੈ, ਇੱਥੇ ਹੀ ਸਭ ਛੱਡ ਜਾਣਾ ਹੈ, ਕਿਸੇ ਮਾਂ ਪਿਓ ਭੈਣ ਭਰਾ ਨੇ ਸਾਥ ਨਹੀਂ ਦੇਣਾ, ਸੋ ਇਹਨਾਂ ਦੇ ਨਾਲ ਕਿਉਂ ਚਿੱਤ ਲਾਈਏ। ਸੋ ਸਾਧ ਸੰਗਤ ਜੀ, ਮੈਂ ਬੈਰਾਗੀ ਹੋ ਗਿਆ ਹੈ, ਇਹ ਗੁਰੂ ਜੀ ਨੂੰ ਨੇ ਆਖਿਆ। ਗੁਰੂ ਮਹਾਰਾਜ ਨੇ ਆਖਿਆ ਕਿ ਦੇਖੋ, ਬੈਰਾਗੀ ਉਹ ਹੈ ਜਿਹੜਾ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਵੀ ਮੋਹ ਮਾਇਆ ਲਾਲਚ ਤੋਂ ਦੂਰ ਰਹੇ ਅਤੇ ਉਸ ਅਕਾਲ ਪੁਰਖ ਨੂੰ ਸਿਮਰਨ ਸਿਮਰਨ ਕਰੇ। ਸਾਧ ਸੰਗਤ ਜੀ, ਜਿਸ ਤਰ੍ਹਾਂ ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮਹਿ ਕਮਲ ਅਲੇਪ। ਸਾਧ ਸੰਗਤ ਜੀ, ਗੁਰੂ ਜੀ ਨੇ ਦੱਸਿਆ ਕਿ ਉਹ ਹੀ ਜਿਹੜਾ ਬੈਰਾਗੀ ਸੱਚਾ ਉਹ ਹੈ ਜਿਹੜਾ ਸੰਸਾਰ ਵਿੱਚ ਰਹਿੰਦੇ ਹੋਇਆਂ ਵੀ ਸੰਸਾਰ ਤੋਂ ਅੱਡ ਹੈ। ਉਸ ਬੱਚੇ ਨੂੰ ਸਾਧ ਸੰਗਤ ਜੀ ਸੋਝੀ ਪੈ ਗਈ। ਗੁਰੂ ਦੇ ਪਿਆਰੇ ਸ਼ਬਦ ਸੁਣ ਕੇ ਉਸ ਨੇ ਗੁਰੂ ਜੀ ਦੇ ਅੱਗੇ ਨਿਮਰਤਾ ਦੇ ਨਾਲ ਬੇਨਤੀ ਕੀਤੀ ਕਿ ਮਹਾਰਾਜ, ਹੁਣ ਮੈਂ ਅੱਗੇ ਤੋਂ ਬਿਲਕੁਲ ਆਪਣੇ ਪਰਿਵਾਰ ਵਿੱਚ ਰਹਿ ਕੇ ਹੀ ਆ ਸਤਿਗੁਰ ਦੀ ਸੇਵਾ ਕਰਾਂਗਾ, ਨਾਮ ਜਪਾਂਗਾ, ਸਿਮਰਨ ਕਰਾਂਗਾ। ਸਾਧ ਸੰਗਤ ਜੀ, ਸੱਚ ਹੈ ਕਿ ਸਿਮਰਨ ਦੀ ਅਵਸਥਾ ਕੁਛ ਇਹੋ ਜਿਹੀ ਹੈ, ਰੇ ਮਨ ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੇ ਘਰ ਸਮਝੋ, ਮਨ ਹੀ ਮਾਹੇ ਉਦਾਸਾ। ਸਾਧ ਸੰਗਤ ਜੀ, ਘਰ ਨੂੰ ਹੀ ਬਨ ਸਮਝ ਕੇ ਸੇ ਆਪਣੇ ਉਸ ਇਸ਼ਟ ਨੂੰ ਯਾਦ ਕਰੀਏ। ਇਹੀ ਤੇ ਹੈ ਸਾਧ ਸੰਗਤ ਜੀ, ਹਾਥ ਪਾਉ ਕਰ ਕਾਮ ਸਭ ਚਿਤ ਨਿਰੰਜਨ ਨਾਲ, ਹੱਥਾਂ ਪੈਰਾਂ ਨਾਲ ਕੰਮ ਕਰੋ ਅਤੇ ਚਿੱਤ ਜਿਹੜਾ ਹੈ ਉਸ ਅਕਾਲ ਪੁਰਖ ਦੇ ਨਾਲ ਰੱਖੋ। ਜਿਸ ਤਰ੍ਹਾਂ ਭਾਈ, ਜਿਸ ਤਰ੍ਹਾਂ ਭਗਤ ਰਵਿਦਾਸ ਜੀ ਨੇ, ਭਗਤ ਰਵੀ ਕਬੀਰ ਸਾਹਿਬ ਨੇ, ਭਗਤ ਸੂਰਦਾਸ ਜੀ ਨੇ, ਭਗਤ ਨਾਮਦੇਵ ਜੀ ਨੇ ਘਰ ਰਹਿੰਦਿਆਂ ਹੀ ਉਸ ਅਕਾਲ ਪੁਰਖ ਨੂੰ ਪਾ ਲਿਆ। ਸਾਧ ਸੰਗਤ ਜੀ, ਇਹ ਸਾਰਿਆਂ ਨਾਲ ਬਿਲਕੁਲ ਬੜਾ ਪਿਆਰਾ ਸਾਧਨ ਹੈ ਕਿ ਘਰ ਦੇ ਅੰਦਰ ਰਹਿ ਕੇ ਉਸ ਅਕਾਲ ਪੁਰਖ ਨੂੰ ਸਾਧ ਸੰਗਤ ਜੀ ਸਿਮਰਨ ਕਰੀਏ, ਸੰਸਾਰ ਵਿੱਚ ਰਹਿ ਕੇ ਉਸ ਨਿਰੰਕਾਰ ਨੂੰ ਯਾਦ ਰੱਖੀਏ। ਇਹੀ ਸਭ ਨਾਲੋਂ ਵੱਡਾ ਸਾਜੀ ਸਾਧ ਸੰਗਤ ਜੀ ਸਿਮਰਨ ਹੈ। ਇਹ ਜੇ ਸਾਧ ਸੰਗਤ ਜੀ ਆਪ ਜੀ ਨੂੰ ਅੱਛਾ ਲੱਗੇ ਤੇ ਜ਼ਰੂਰ ਸ਼ੇਅਰ ਕਰਨਾ ਅਤੇ ਦਾਸ ਨੂੰ ਕਮੈਂਟ ਕਰਕੇ ਦੱਸਣਾ ਕਿ ਆਪ ਜੀ ਨੂੰ ਕਿਹੋ ਜਿਹਾ ਲੱਗਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।